ਕੀਤਾ ਗਿਆ, ਕਿਵੇਂ ਲੱਗਾ?
ਅ, ਬਿਲਕੁਲ ਜੀ, ਅੱਜ ਸਾਡਾ ਫਰਜ਼ ਬਣਦਾ ਜੀ ਔਰ ਪਾਲਕੀ ਸਾਹਿਬ ਦਾ ਮੈਂ ਔਰ ਡੀਸੀ ਸਾਹਿਬ ਨੇ ਅ, ਜੀ ਆਇਆਂ ਆਖਿਆ ਔਰ ਨਾਲ ਸਾਡੇ ਸਾਰੇ ਆਪਣੇ ਚੇਅਰਮੈਨ ਸਾਹਿਬਾਨ ਸੀ। ਔਰ ਹੁਣ ਪਾਲਕੀ ਸਾਹਿਬ ਤੋਂ ਪਹਿਲਾਂ ਪਹਿਲਾਂ ਪਹੁੰਚਣ ਤੋਂ ਪਹਿਲਾਂ ਜਾਇਜ਼ਾ ਹੋਰ ਲੈ ਲਈਏ ਵੀ ਕੋਈ ਕਮੀ ਪੇਸ਼ੀ ਨਾ ਰਵੇ, ਕਿਉਂਕਿ ਸ਼ਾਮ ਨੂੰ ਜਿਹੜੀ ਆ ਅ, ਸਾਡੇ, ਮੈਂ ਕਹਿ ਸਕਦਾ ਵੀ ਸਾਡੇ ਪ੍ਰਧਾਨ ਸਾਹਿਬ ਦੇ ਰਹਿਨੁਮਾਈ ਹੇਠ ਆਤਿਸ਼ਬਾਜ਼ੀ ਬਾਜੀ ਵੀ ਜਿਹੜੀ ਉਹ ਚਲਾਈ ਜਾਣੀ ਹੈ। ਸੋ ਸਾਨੂੰ ਇਹ ਆ ਵੀ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਰਹੇ।
ਅਸੀਂ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰੂ ਸਾਹਿਬ ਦੀ ਪਾਲਕੀ ਜੋ ਆਈ ਹੈ, ਉਸ ਦਾ ਸਵਾਗਤ ਕੀਤਾ ਹੈ। ਵੱਡੇ ਭਾਗਾਂ ਵਾਲੇ ਹਾਂ ਜੀ, ਸਾਨੂੰ ਇਹ ਮੌਕਾ ਮਿਲਿਆ। ਸੋ ਇਸ ਦੇ ਨਾਲ ਹੀ ਅਸੀਂ ਅ, ਇਹ ਵੀ ਆਸ ਕਰਦੇ ਹਾਂ ਕਿ ਅ, ਅਗਲੇ ਜਿਹੜਾ ਦੋ ਦਿਨ ਦਾ ਫੰਕਸ਼ਨ ਹੈ, ਇਹ ਅ, ਵਧੀਆ ਤਰੀਕੇ ਨਾਲ ਚੱਲੇ, ਸਾਰੇ ਅ, ਸ਼ਰਧਾ ਦੇ ਨਾਲ ਇਸ ਵਿੱਚ ਪਾਰਟਿਸਿਪੇਟ ਕਰਨ। ਬਾਕੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਸਾਰੇ ਅ, ਸਫਾਈ ਦੇ, ਲਾਈਟ ਦੇ ਤੇ ਜਿੰਨੀ ਵੀ ਸੰਗਤ ਬਾਹਰੋਂ ਆ ਰਹੀ ਹੈ, ਉਹਨਾਂ ਵਾਸਤੇ ਸਾਰੇ ਪੁਖਤਾ ਪ੍ਰਬੰਧ ਕੀਤੇ ਨੇ ਤੇ ਜੇਕਰ ਕਿਸੇ ਵੀ ਜੋ ਬਾਹਰੋਂ ਆ ਰਿਹਾ ਹੈ ਜਾਂ ਸ਼ਹਿਰ ਵਾਸੀ ਨੇ, ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਹੋਵੇ।